ਡੱਲੇਵਾਲ ਸਾਹਿਬ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹ ਮਰਨ ਵਰਤ ਤੇ ਬੈਠੇ ਆ ਸਾਡੇ ਲਈ, ਸਾਡੀਆਂ ਨਸਲਾਂ ਲਈ। ਭਾਨੇ ਬਾਈ ਹੁਣਾਂ ਨੇ ਕੱਲ੍ਹ ਨੂੰ ਇਕੱਠ ਰੱਖਿਆ, ਸੋ ਜਿੰਨੇ ਕੁ ਵੀ ਵੀਰ ਪਹੁੰਚ ਸਕਦੇ ਆ, ਸੰਗਰੂਰ ਤੋਂ ਇਕੱਠ ਚੱਲਣਾ। ਸੋ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਜਾਂ ਤੁਸੀਂ ਟਰੈਕਟਰ ਲੈ ਕੇ ਜ਼ਰੂਰ ਪਹੁੰਚਿਓ, ਕਿਉਂਕਿ ਆਪਾਂ ਨੂੰ ਸਾਥ ਦੇਣਾ ਚਾਹੀਦਾ। ਆਪਣੀ ਵੀ ਲੜਾਈ ਹੈ, ਇਹ ਕੋਈ ਕਿਸੇ ਇਕੱਲੇ ਬੰਦੇ ਦੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਹੈਗੀ। ਇਹ ਆਪਣੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ, ਆਪਣੀ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ। ਸੋ ਡੱਲੇਵਾਲ ਸਾਹਿਬ ਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜਿਹੜਾ ਬੰਦਾ ਜਾ ਨਹੀਂ ਸਕਦਾ, ਉਹ ਆਪਣੇ ਇੰਸਟਾਗ੍ਰਾਮ, ਫੇਸਬੁੱਕ ਤੇ ਪੋਸਟ ਪਾ ਦਿਓ, ਜਿਹੜਾ ਨਹੀਂ ਜਾ ਸਕਦਾ। ਪਰ ਵੈਸੇ ਜਾਣਾ ਚਾਹੀਦਾ, ਜੇ ਹੁਣ ਨਾ ਗਏ ਫਿਰ ਜਾਵਾਂਗੇ ਵੀ ਕਦੋਂ? ਡੱਲੇਵਾਲ ਸਾਹਿਬ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹ ਮਰਨ ਵਰਤ ਤੇ ਬੈਠੇ ਆ ਸਾਡੇ ਲਈ, ਸਾਡੀਆਂ ਨਸਲਾਂ ਲਈ। ਭਾਨੇ ਬਾਈ ਹੁਣਾਂ ਨੇ ਕੱਲ੍ਹ ਨੂੰ ਇਕੱਠ ਰੱਖਿਆ, ਸੋ ਜਿੰਨੇ ਕੁ ਵੀ ਵੀਰ ਪਹੁੰਚ ਸਕਦੇ ਆ, ਸੰਗਰੂਰ ਤੋਂ ਇਕੱਠ ਚੱਲਣਾ। ਸੋ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਜਾਂ ਤੁਸੀਂ ਟਰੈਕਟਰ ਲੈ ਕੇ ਜ਼ਰੂਰ ਪਹੁੰਚਿਓ, ਕਿਉਂਕਿ ਆਪਾਂ ਨੂੰ ਸਾਥ ਦੇਣਾ ਚਾਹੀਦਾ। ਆਪਣੀ ਵੀ ਲੜਾਈ ਹੈ, ਇਹ ਕੋਈ ਕਿਸੇ ਇਕੱਲੇ ਬੰਦੇ ਦੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਹੈਗੀ। ਇਹ ਆਪਣੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ, ਆਪਣੀ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ। ਸੋ ਡੱਲੇਵਾਲ ਸਾਹਿਬ ਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜਿਹੜਾ ਬੰਦਾ ਜਾ ਨਹੀਂ ਸਕਦਾ, ਉਹ ਆਪਣੇ ਇੰਸਟਾਗ੍ਰਾਮ, ਫੇਸਬੁੱਕ ਤੇ ਪੋਸਟ ਪਾ ਦਿਓ, ਜਿਹੜਾ ਨਹੀਂ ਜਾ ਸਕਦਾ। ਪਰ ਵੈਸੇ ਜਾਣਾ ਚਾਹੀਦਾ, ਜੇ ਹੁਣ ਨਾ ਗਏ ਫਿਰ ਜਾਵਾਂਗੇ ਵੀ ਕਦੋਂ? ਡੱਲੇਵਾਲ ਸਾਹਿਬ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹ ਮਰਨ ਵਰਤ ਤੇ ਬੈਠੇ ਆ ਸਾਡੇ ਲਈ, ਸਾਡੀਆਂ ਨਸਲਾਂ ਲਈ। ਭਾਨੇ ਬਾਈ ਹੁਣਾਂ ਨੇ ਕੱਲ੍ਹ ਨੂੰ ਇਕੱਠ ਰੱਖਿਆ, ਸੋ ਜਿੰਨੇ ਕੁ ਵੀ ਵੀਰ ਪਹੁੰਚ ਸਕਦੇ ਆ, ਸੰਗਰੂਰ ਤੋਂ ਇਕੱਠ ਚੱਲਣਾ। ਸੋ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਜਾਂ ਤੁਸੀਂ ਟਰੈਕਟਰ ਲੈ ਕੇ ਜ਼ਰੂਰ ਪਹੁੰਚਿਓ, ਕਿਉਂਕਿ ਆਪਾਂ ਨੂੰ ਸਾਥ ਦੇਣਾ ਚਾਹੀਦਾ। ਆਪਣੀ ਵੀ ਲੜਾਈ ਹੈ, ਇਹ ਕੋਈ ਕਿਸੇ ਇਕੱਲੇ ਬੰਦੇ ਦੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਹੈਗੀ। ਇਹ ਆਪਣੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ, ਆਪਣੀ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ। ਸੋ ਡੱਲੇਵਾਲ ਸਾਹਿਬ ਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜਿਹੜਾ ਬੰਦਾ ਜਾ ਨਹੀਂ ਸਕਦਾ, ਉਹ ਆਪਣੇ ਇੰਸਟਾਗ੍ਰਾਮ, ਫੇਸਬੁੱਕ ਤੇ ਪੋਸਟ ਪਾ ਦਿਓ, ਜਿਹੜਾ ਨਹੀਂ ਜਾ ਸਕਦਾ। ਪਰ ਵੈਸੇ ਜਾਣਾ ਚਾਹੀਦਾ, ਜੇ ਹੁਣ ਨਾ ਗਏ ਫਿਰ ਜਾਵਾਂਗੇ ਵੀ ਕਦੋਂ? ਡੱਲੇਵਾਲ ਸਾਹਿਬ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹ ਮਰਨ ਵਰਤ ਤੇ ਬੈਠੇ ਆ ਸਾਡੇ ਲਈ, ਸਾਡੀਆਂ ਨਸਲਾਂ ਲਈ। ਭਾਨੇ ਬਾਈ ਹੁਣਾਂ ਨੇ ਕੱਲ੍ਹ ਨੂੰ ਇਕੱਠ ਰੱਖਿਆ, ਸੋ ਜਿੰਨੇ ਕੁ ਵੀ ਵੀਰ ਪਹੁੰਚ ਸਕਦੇ ਆ, ਸੰਗਰੂਰ ਤੋਂ ਇਕੱਠ ਚੱਲਣਾ। ਸੋ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਜਾਂ ਤੁਸੀਂ ਟਰੈਕਟਰ ਲੈ ਕੇ ਜ਼ਰੂਰ ਪਹੁੰਚਿਓ, ਕਿਉਂਕਿ ਆਪਾਂ ਨੂੰ ਸਾਥ ਦੇਣਾ ਚਾਹੀਦਾ। ਆਪਣੀ ਵੀ ਲੜਾਈ ਹੈ, ਇਹ ਕੋਈ ਕਿਸੇ ਇਕੱਲੇ ਬੰਦੇ ਦੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਹੈਗੀ। ਇਹ ਆਪਣੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ, ਆਪਣੀ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ। ਸੋ ਡੱਲੇਵਾਲ ਸਾਹਿਬ ਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਜਿਹੜਾ ਬੰਦਾ ਜਾ ਨਹੀਂ ਸਕਦਾ, ਉਹ ਆਪਣੇ ਇੰਸਟਾਗ੍ਰਾਮ, ਫੇਸਬੁੱਕ ਤੇ ਪੋਸਟ ਪਾ ਦਿਓ, ਜਿਹੜਾ ਨਹੀਂ ਜਾ ਸਕਦਾ। ਪਰ ਵੈਸੇ ਜਾਣਾ ਚਾਹੀਦਾ, ਜੇ ਹੁਣ ਨਾ ਗਏ ਫਿਰ ਜਾਵਾਂਗੇ ਵੀ ਕਦੋਂ? ਡੱਲੇਵਾਲ ਸਾਹਿਬ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹ ਮਰਨ ਵਰਤ ਤੇ ਬੈਠੇ ਆ ਸਾਡੇ ਲਈ, ਸਾਡੀਆਂ ਨਸਲਾਂ ਲਈ। ਭਾਨੇ ਬਾਈ ਹੁਣਾਂ ਨੇ ਕੱਲ ਨੂੰ ਇਕੱਠ ਰੱਖਿਆ, ਸੋ ਜਿੰਨੇ ਕੁ ਵੀ ਵੀਰ ਪਹੁੰਚ ਸਕਦੇ ਆ, ਸੰਗਰੂਰ ਤੋਂ ਇਕੱਠ ਚੱਲਣਾ, ਸੋ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਜਾਂ ਤੁਸੀਂ ਟਰੈਕਟਰ ਲੈ ਕੇ ਜ਼ਰੂਰ ਪਹੁੰਚਿਓ, ਕਿਉਂਕਿ ਆਪਾਂ ਨੂੰ ਸਾਥ ਦੇਣਾ ਚਾਹੀਦਾ। ਆਪਣੀ ਵੀ ਲੜਾਈ ਹੈ, ਇਹ ਕੋਈ ਕਿਸੇ ਇਕੱਲੇ ਬੰਦੇ ਦੀ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਲੜਾਈ ਨਹੀਂ ਹੈਗੀ। ਇਹ ਆਪਣੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ, ਆਪਣੀ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ। ਤਾਂ ਡੱਲੇਵਾਲ ਸਾਹਿਬ ਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਜਿਹੜਾ ਬੰਦਾ ਜਾ ਨਹੀਂ ਸਕਦਾ, ਉਹ ਆਪਣੇ ਇੰਸਟਾਗ੍ਰਾਮ, ਫੇਸਬੁੱਕ ਤੇ ਪੋਸਟ ਪਾ ਦਿਓ, ਜਿਹੜਾ ਨਹੀਂ ਜਾ ਸਕਦਾ। ਪਰ ਵੈਸੇ ਜਾਣਾ ਚਾਹੀਦਾ, ਜੇ ਹੁਣ ਨਾ ਗਏ ਫਿਰ ਜਾਵਾਂਗੇ ਵੀ ਕਦੋਂ?